ਤਬਰਟਾਲਾ ਗੁਰਦਾਸਪੁਰ ਰੋਡ ਉੱਤੇ ਗੁਰੂ ਨਾਨਕ ਸਕੂਲ ਦੇ ਨੇੜੇ ਬੀਤੀ ਰਾਤ ਚੋਰਾਂ ਦੇ ਵੱਲੋਂ ਇੱਕ ਰਾਤ ਦੇ ਵਿੱਚ ਤਿੰਨ ਦੁਕਾਨਾਂ ਦੇ ਤਾਲੇ ਤੋੜ ਕੇ ਨਕਦੀ ਗਾਇਬ ਕੀਤੀ ਗਈ ਹੈ ਜਾਣਕਾਰੀ ਅਨੁਸਾਰ ਦੁਕਾਨਦਾਰ ਹਰਵਿੰਦਰ ਸਿੰਘ ਅਤੇ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਦੀਆਂ ਦੁਕਾਨਾਂ ਦੇ ਤਾਲੇ ਤੋੜ ਕੇ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਉਹਨਾਂ ਕਿਹਾ ਕਿ ਇੱਕ ਦੁਕਾਨ ਦੇ ਉੱਪਰੋਂ 2200 ਰੁਪਏ ਅਤੇ ਜਦੋਂ ਕਿ ਦੂਜੀ ਦੁਕਾਨ ਤੋਂ 1200 ਰੁਪਏ ਤੇ ਤੀਜੀ ਤੋਂ 15000 ਰੁਪਏ ਦੀ ਨਕਦੀ ਚੋਰੀ ਚੋਰਾ ਵੱਲੋਂ ਗਾਇਬ ਕੀਤੀ ਗਈ ਹੈ ਤਾਂ ਉਹਨਾਂ ਨੇ ਕਿਹਾ ਹੈ ਕਿ ਦੁਕਾਨਾ ਜੀਟੀ ਰੋਡ ਦੇ ਉੱਪਰ ਨੇ ਲਾਗੇ ਬੈਂਕ ਹੈ ਤੇ ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਪਰ ਫਿਰ ਵੀ ਉਹ ਸੁਰੱਖਿਅਤ ਨਹੀਂ ਨੇ ਤਾਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾ ਰਹੀ ਹੈ ਕਿ ਅਜਿਹੇ ਚੋਰਾ ਉੱਤੇ ਨੱਥ ਪਾਈ ਜਾਵੇ ਐਸਆਈ ਸੁਖਵਿੰਦਰ ਸਿੰਘ ਕੀ ਮਸਲਾ ਹੈ ਅੱਜ ਨਾ ਇੱਕ ਦਰਖਾਸਤ ਮਿਲੀ ਹੈ ਸਾਨੂੰ ਜੀ ਕਿ ਹਰਵਿੰਦਰ ਸਿੰਘ ਇਹਦੀ ਟੈਲਰਿੰਗ ਮਟੀਰੀਅਲ ਦੀ ਦੁਕਾਨ ਆ ਤੇ ਰਾਜਕੁਮਾਰ ਦੀ ਹੇਅਰ ਕਟਿੰਗ ਦੁਕਾਨ ਆ ਜੀ ਜਗेंद्रਪਾਲ ਦੀ लवली ਸਵੀਟ ਗੁਰਨਾਨਕ ਨਗਰ ਪਟਾਲਾ ਗੁਰਦਾਸਪੁਰ ਰੋਡ ਤੇ ਦੁਕਾਨਾਂ ਨੇ ਤਿੰਨ ਤੇ ਰਾਤ ਸਮੇਂ ਕਿੰਨੇ ਵੀ ਚੋਰਾਂ ਨੇ ਸਾਡੀ ਦੁਕਾਨ ਦੇ ਤਾਲੇ ਤੋੜ ਕੇ ਤੇ ਸਾਡੇ ਅੰਦਰੋਂ ਜਿਹੜੀ ਨਗਦੀ ਪਈ ਸੀ ਕੋਈ ਥੋੜੀ ਥੋੜੀ ਉਹ ਚੋਰੀ ਕਰਕੇ ਲੈ ਗਏ ਨੇ ਜੀ ਉਹਨਾਂ ਨੁਕਸਾਨਾਂ ਦਾ ਆਪਣੇ ਜਗेंद्रਪਾਲ ਜੀ ਕਹਿੰਦੇ 2500 ਰੁਪਏ ਨਿਕਲੇ ਸਾਡਾ ਜੀ ਤੇ ਰਾਜkumar ਕਹਿੰਦੇ 15000 ਰੁਪਏ ਕਟਿੰਗ ਵਾਲੇ ਜੀ ਤੇ ਰਵਿੰਦਰ ਸਿੰਘ ਕਹਿੰਦੇ 1200 ਰੁਪਏ ਸਾਡੇ ਗੱਲੇ ਜੀ ਇਹ ਨੁਕਸਾਨ ਆ ਬਾਕੀ ਸਮਾਨ ਕੋਈ ਨਹੀਂ ਖੜਿਆ ਨਾ ਤੇ ਕੋਈ ਨਹੀਂ ਤਫ਼ਤੀਸ਼ ਕਰ ਰਿਆਂਗੇ ਇਹ ਆਪਾਂ ਜਲਦੋ ਜਲ ਚੋਰੀ ਹੋ ਪਾਈ ਤੇ ਨਹੀਂ ਮੇ ਕੋਈ ਨਹੀਂ ਇੱਥੇ ਕੈਮਰਾ ਆਈ ਕੋ ਨਹੀਂ ਲੱਗੇ ਤੇ ਕੋਈ ਨਾ ਸੀਸੀਟੀਵੀ ਫੁਟੇਜ ਨਹੀਂ ਦਿੱਤੀ ਕੋਈ ਆਪਾਂ ਨੂੰ ਫਿਰ ਵੀ ਕੋਈ ਗੱਲ ਨਹੀਂ ਜੀ ਆਪਾਂ ਪੇਕੀ ਨਾਲ ਜਾਜ ਕਰਾਂਗੇ ਜੋ ਵੀ ਸਾਹਮਣੇ ਆਵੇ ਕਾਰਵਾਈ ਕਰਾਂਗੇ ਮੇਰਾ ਅਰਵਿੰਦਰ ਸਿੰਘ ਹੈ ਜੀ ਮੈਂ ਤੇ ਸੁਤਾਨ ਦੇ ਮਿਲੂ ਤਾਂ ਸਪਾਈ ਕਰਨ ਵਾਲੇ ਆ ਉਹਨਾਂ ਨੇ ਮੈਨੂੰ ਫੋਨ ਕੀਤਾ ਆ ਵੀ ਤੁਹਾਡੇ ਚੋਰੀ ਹੋ ਗਈ ਆ ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਲੇ ਟੁੱਟੇ ਆ ਠੀਕ ਆ ਜੀ ਤੇ ਖੜਿਆ ਕੋਈ ਕੈਸ਼ ਖੜਿਆ ਦਾਣਾ ਨਹੀਂ ਠੀਕ ਆ ਜੀ ਕਿੰਨਾ ਲਗਾਨ ਦਾ ਕੈਸ਼ ਹੀ ਆ ਉਹ ਕਿਹੜੀ ਕਿਹੜੀ ਦੁਕਾਨ ਆ ਜੀ अभी कबीरी में टीवी था एक लवरी स्मीट दिया एक नई दिया ये तो अन्ना टोटल कितना कितना नुकसान हुआ मेरा था मेरे कमांड बारा तो सोलह को तो सोरे पे आ और नई दिन देखा ना देसांडा पंद्रह हीर बेअवार लवरी स्मीट आ गया बाई को सोरे पे आ ये कहना चाहते हो कहना है तो उन्हें भी बांधों में कि तो मेहनत हो र ਠੀਕ ਹੈ ਨਾ ਇਹਦੇ ਦੂਸਰੇ ਟੁੱਟ ਗਏ ਨਾਈ ਦੇ ਪਹਿਲਾ ਮਸਾਵਾ ਹੈ ਪਹਿਲੇ ਵੀ ਆਈ ਮੇਰਾ ਉਹਨੇ ਕੀ ਕੀ ਆਈ ਮੇਰਾ ਠੀਕ ਹੈ ਨਾ ਤੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ ਮੈਂ ਨਾ ਪਾਜੀ ਮੇਰਾ ਹੋਰ ਜਿਆਦਾ ਨਿਸ਼ਾਨਾ ਮੈਂ ਤੇ ਲੈ ਗਿਆ ਰਾਤੀ ਕੱਟ ਕੇ ਮੈਂ ਠੂਠ ਮਾਰਾ ਮੰਨ ਵੀ ਲੈਣਾ ਪੁਲਿਸ ਵਾਲਿਆਂ ਵੀਰੋਣਾ ਨੇ ਵੀ ਹੋ ਸਕਦਾ ਉਹ ਕੈਸ਼ ਠੀਕ ਹੈ ਨਾ ਮੈਂ ਉਹ ਲੈ ਗਿਆ ਮੇਰਾ ਸਿਰਫ 12 ਤੋਂ 1600 ਰੁਪਇਆ ਮੈਂ ਠੂਠ ਮਾਰਾ ਠੀਕ ਹੈ ਮੇਰੇ ਕੋਲ ਬਸਾਂ ਦਾ ਕੈਸ਼ ਹੁੰਦਾ ਨੇ ਸੋਗਰ ਮੈਂ ਲੈ ਗਿਆ ਉਹ ਟਿਕ ਟਾਂ ਰੁਪਈਆ ਮੈਂ ਦਿਖਾ ਦਿੰਦਾ ਪੀਸੀਆਰ ਨਹੀਂ ਆਉਂਦੀ ਰਾਤ ਕਿਉਂ ਪੀਸੀਆਰ ਜੇ ਮਾਰਾ ਹੀ ਹੁੰਦੀ ਜੇ ਫਿਰ ਘਾ ਇਹ ਵੀ ਗੱਲ ਹੈ ਕਿ ਕੱਖ ਹੁੰਦੀ ਮੌਲੀ مین ਰੋਡ ਤੇ ਬੈਂਕ ਜਿਹੜਾ ਦੱਸ ਹੁੰਦੀ ਆ ਤਾਂ ਵੀ ਹੋ ਗਈ ਨਾ ਨਾ ਵੈਲਕਮ ਆਓ ਕੋਈ ਦੁਕਾਨ ਦੇ ਰੌਣਕ ਬੰਦ ਕਰਕੇ ਗਏ ਆ ਤੇ ਰੌਣਕ ਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਨਾਲੇ-ਕਨੇ ਤੋੜ ਕੇ ਰੁਪਇਆ 15000 ਰਹਿ ਗਏ ਜਿੱਥੇ ਪਿਆ ਉਹ ਕਰਾਇਆ ਕੋਈ ਅੱਗੇ ਆਪਣੇ ਦੁਕਾਨ ਦਾ ਕਰਾਇਆ ਔਰ ਸਮਾਨ ਸਮੋ ਲੈਉਣ ਵੇਲੇ ਸਾਹਿਬ ਹੈ ਉਹ ਮਗੇ ਕੱਢ ਕੇ ਲੈ ਗਏ ਨੁਕਸਾਨ ਨੂੰ ਆਪਣੀ ਆਪਣੀ ਦੁਕਾਨ ਦਾ ਪਹਿਲਾਂ ਬਣਾ ਦਿਓ ਆਪਣੀ ਦੁਕਾਨ ਦਾ ਪਤਾ 15 ਜਿਆ ਹੈ ਹਾਂਜੀ ਅੱਗੇ ਇਹ ਤੇ ਨਵਰੀਆਤੀ ਜੀ ਵਾਰੀ ਠੀਕ ਹਣਾ ਜਾਂਦੇ ਹੋ ਇਹਦੇ ਵੀ ਮਨਗੇ ਇਨਸਾਫ ਮੰਗਾ ਜੇ ਦੁਕਾਨਦਾਰਾਂ ਨੂੰ ਇਹੋਣ ਦੇ ਜ਼ਰੀਏ ਆਪਣੇ ਨੁਕਸਾਨ ਉੱਪਰ ਭਾਈ ਕਰਨੀ ਚਾਹੀਦੀ ਹੈ ਜੀ ਤੀਜੀ ਵਾਰੀ ਵੀ ਪਹਿਲਾਂ ਵੀ ਕਿਹਾ ਸੀ ਖੜਾ ਜਾਣਾ